ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੱਖਾਂ ਪੈਨਸ਼ਨਰਾਂ ਤੇ ਸਰਕਾਰੀ ਮੁਲਾਜ਼ਮਾਂ ਨੂੰ ਮੁੱਖ ਮੰਤਰੀ ਵੱਲੋਂ ਵੱਡਾ ਤੋਹਫਾ। ਮੁੱਖ ਮੰਤਰੀ ਨੇ ਵਧੀ ਹੋਈ ਪੈਨਸ਼ਨ ਜਲਦੀ ਹੀ ਖਾਤਿਆਂ ਵਿੱਚ ਟ੍ਰਾਂਸਫਰ ਕਰਨ ਦਾ ਕਰ ਦਿੱਤਾ ਐਲਾਨ। ਜਨਵਰੀ ਮਹੀਨੇ ਤੋਂ ਵਧੀ ਹੋਈ ਪੈਨਸ਼ਨ ਦਾ ਮਿਲੇਗਾ ਲਾਭ। ਸੋ ਮੁੱਖ ਮੰਤਰੀ ਦੇ ਵੱਲੋਂ ਸਾਰੇ ਹੀ ਪੈਨਸ਼ਨਰਾਂ ਨੂੰ ਇਹ ਵੱਡਾ ਤੋਹਫਾ ਦੇ ਕੇ ਅੱਜ ਵੱਡੀ ਖੁਸ਼ਖਬਰੀ ਦਿੱਤੀ ਹੈ, ਜੋ ਕਿ ਪੈਨਸ਼ਨ ਦੇ ਵਾਧੇ ਦੀ ਗੱਲ ਕੀਤੀ ਗਈ ਸੀ, ਉਸ ਨੂੰ ਪੂਰਾ ਕਰ ਦਿੱਤਾ ਗਿਆ ਹੈ। ਜਨਵਰੀ ਮਹੀਨੇ 2025 ਤੋਂ ਉਹ ਵਧੀ ਹੋਈ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਆਏਗੀ। ਜੋ ਸਾਰੇ ਪੈਨਸ਼ਨਰ ਨੇ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਬੇਸਹਾਰਾ ਪੈਨਸ਼ਨਾਂ ਨੇ, ਉਹਨਾਂ ਨੂੰ ਹੁਣ ਵਧੀ ਹੋਈ ਪੈਨਸ਼ਨ ਦਾ ਲਾਭ ਮਿਲੇਗਾ, ਜੋ ਕਿ ਜਨਵਰੀ ਮਹੀਨੇ ਤੋਂ ਲੈ ਕੇ ਉਹਨਾਂ ਦੇ ਸਾਰੇ ਬਕਾਏ ਉਹਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਜਾਣਗੇ ਇਸੇ ਮਹੀਨੇ। ਸੋ ਇਸ ਦੇ ਨਾਲ ਹੀ ਸਰਕਾਰੀ ਮੁਲਾਜ਼ਮਾਂ ਨੂੰ ਵੀ ਵੱਡਾ ਤੋਹਫਾ ਦਿੱਤਾ ਗਿਆ। ਸਰਕਾਰੀ ਮੁਲਾਜ਼ਮਾਂ ਨੂੰ ਮਹਿੰਗਾਈ ਭੱਤੇ ਦੇ ਵਾਧੇ ਦੇ ਨਾਲ ਨਾਲ ਜੋ ਉਹਨਾਂ ਦੇ ਤਨਖਾਹਾਂ ਦੇ ਵਿੱਚ ਡੀਏ ਵਧਾਇਆ ਗਿਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਦਾ ਵੱਡਾ ਐਲਾਨ ਹੋਇਆ ਹੈ। ਸੋ ਮੁੱਖ ਮੰਤਰੀ ਨੇ ਜੋ ਕੇਂਦਰ ਸਰਕਾਰ ਦੇ ਵਾਂਗ 53% ਤੋਂ ਵਧਾ ਕੇ 55% ਡੀਏ ਕੀਤਾ। ਨਵੀਆਂ ਦਰਾਂ ਜੋ ਜਨਵਰੀ 2025 ਤੋਂ ਹੀ ਲਾਗੂ ਹੋਣਗੀਆਂ। ਅਜਿਹੀ ਸਥਿਤੀ ਵਿੱਚ ਜਨਵਰੀ ਤੋਂ ਅਪ੍ਰੈਲ ਤੱਕ ਦੇ ਸਾਰੇ ਬਕਾਏ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਜਾਣਗੇ। ਸੋ ਇਸ ਨਾਲ 1,70,000 ਕਰਮਚਾਰੀ ਅਤੇ 1,45,000 ਪੈਨਸ਼ਨਰਾਂ ਨੂੰ ਵੱਡਾ ਲਾਭ ਹੋਵੇਗਾ। ਸੋ ਮੁੱਖ ਮੰਤਰੀ ਦੇ ਵੱਲੋਂ 1 ਜਨਵਰੀ 2025 ਤੋਂ ਜੋ ਸਾਰੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਮਹਿੰਗਾਈ ਭੱਤੇ ਦੇ ਰਾਹਤ ਦੇ ਰੂਪ ਵਿੱਚ 2% ਵਾਧਾ ਕੀਤਾ ਗਿਆ, ਜਿਸ ਤੋਂ ਬਾਅਦ ਡੀਏ ਡੀਆਰ ਦੀ ਦਰ 53% ਤੋਂ ਵੱਧ ਕੇ 55% ਪ੍ਰਤੀ ਮਹੀਨਾ ਹੋ ਗਈ ਹੈ। ਇਸ ਯੋਜਨਾ ਦਾ ਲਾਭ ਰਾਜ ਸਰਕਾਰ ਦੇ ਕਰਮਚਾਰੀ, ਸਿਵਲ ਪਰਿਵਾਰ ਪੈਨਸ਼ਨ ਧਾਰਕਾਂ ਅਤੇ ਹੋਰ ਸਾਰੀਆਂ ਸਹਾਇਤਾ ਪ੍ਰਾਪਤ ਸੰਸਥਾਵਾਂ, ਰਾਜ ਯੂਨੀਵਰਸਿਟੀਆਂ ਅਤੇ ਤਕਨੀਕੀ ਸਿੱਖਿਆ ਸੰਸਥਾਵਾਂ ਅਤੇ UGC ਤਨਖਾਹ ਸਕੇਲਾਂ ਵਿੱਚ ਵੀ ਕੰਮ ਕਰਨ ਵਾਲੇ ਕਰਮਚਾਰੀਆਂ, ਸਿਵਲ ਪਰਿਵਾਰਕ ਪੈਨਸ਼ਨ ਧਾਰਕਾਂ ਨੂੰ ਵੱਡਾ ਲਾਭ ਹੋਵੇਗਾ। ਇਸ ਨਾਲ ਤਨਖਾਹ ਵਿੱਚ 1000 ਰੁਪਏ ਤੱਕ ਦਾ ਵਾਧਾ ਵੀ ਹੋਵੇਗਾ। ਪਿਛਲੇ ਸਾਲ ਅਕਤੂਬਰ 2025 ਵਿੱਚ ਜੋ ਡੀਏ ਵਿੱਚ 3% ਦਾ ਵਾਧਾ ਕੀਤਾ ਗਿਆ ਸੀ, ਹੁਣ ਜੋ ਇਹ ਮੁੱਖ ਮੰਤਰੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਕਿ ਜਨਵਰੀ 2025 ਤੋਂ ਵਧੀ ਹੋਈ ਪੈਨਸ਼ਨ ਦਾ ਲਾਭ ਮਈ ਮਹੀਨੇ ਦੇ ਵਿੱਚ ਜੋ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ। ਸੋ ਸਾਰਾ ਬਕਾਇਆ ਮਈ ਦੇ ਵਿੱਚ ਤੁਹਾਨੂੰ ਜੋ ਪੈਨਸ਼ਨ ਆਵੇਗੀ, ਉਸ ਦੇ ਨਾਲ ਉਹ ਸਾਰਾ ਪਿਛਲੇ 3 ਮਹੀਨਿਆਂ ਦਾ ਬਕਾਇਆ ਮਿਲੇਗਾ। ਇਸ ਨੂੰ ਲੈ ਕੇ ਜੋ ਮੁੱਖ ਮੰਤਰੀ ਦੇ ਵੱਲੋਂ ਅੱਜ ਤੋਂ ਹੀ ਹੁਕਮ ਦੇ ਦਿੱਤੇ ਨੇ ਆਪਣੇ ਵਿੱਤ ਮੰਤਰੀ ਤੇ ਹੋਰ ਸਾਰੇ ਮੁਲਾਜ਼ਮਾਂ ਨੂੰ। ਸੋ ਪੈਨਸ਼ਨਾਂ ਦੇ ਮਹਿੰਗਾਈ ਭੱਤੇ ਦੇ ਵਿੱਚ ਜੁਲਾਈ 2024 ਤੋਂ 3% ਵਾਧਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਡੀਏ 50% ਤੋਂ ਵੱਧ ਕੇ 53% ਹੋ ਗਿਆ ਸੀ, ਪਰ ਹੁਣ ਜਨਵਰੀ 2025 ਤੋਂ ਡੀਏ ਵਿੱਚ 2% ਦਾ ਵਾਧਾ ਕੀਤਾ ਗਿਆ, ਜਿਸ ਤੋਂ ਬਾਅਦ ਡੀਏ ਦੀ ਦਰ 55% ਹੋ ਗਈ ਹੈ।
ਇਹ ਹੁਕਮ ਹਾਈ ਕੋਰਟ ਦੇ ਜੱਜਾਂ, ਰਾਜ ਲੋਕ ਸੇਵਾ ਕਮਿਸ਼ਨ ਦੇ ਚੇਅਰਮੈਨ, ਜਨਤਕ ਖੇਤਰ ਦੇ ਅਦਾਰਿਆਂ ਦੇ ਮੈਂਬਰਾਂ ਅਤੇ ਕਰਮਚਾਰੀਆਂ ਦੇ ਆਪਣੇ ਆਪ ਲਾਗੂ ਨਹੀਂ ਹੋਵੇਗਾ। ਸੰਬੰਧਿਤ ਵਿਭਾਗ ਵੱਲੋਂ ਵੱਖਰੇ ਹੁਕਮ ਜਾਰੀ ਕੀਤੇ ਜਾਣਗੇ। ਸੋ ਕੇਂਦਰ ਸਰਕਾਰ ਨੇ ਕੇਂਦਰੀ ਕਰਮਚਾਰੀਆਂ ਅਤੇ ਪੈਨਸ਼ਨਾਂ ਦੇ ਮਹਿੰਗਾਈ ਭੱਤੇ ਦੀ ਰਾਹਤ ਦਰ ਵਿੱਚ 2% ਦਾ ਵਾਧਾ ਕੀਤਾ ਸੀ, ਜਿਸ ਤੋਂ ਬਾਅਦ ਜਨਵਰੀ 2025 ਤੋਂ ਡੀਏ 53% ਤੋਂ ਵੱਧ ਕੇ 55% ਹੋ ਗਿਆ ਸੀ। ਕੇਂਦਰ ਤੋਂ ਬਾਅਦ ਹੁਣ ਰਾਜ ਸਰਕਾਰਾਂ ਨੇ ਵੀ ਆਪਣੇ ਡੀਏ ਦੇ ਵਾਧੇ ਵਿੱਚ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਤੱਕ ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਹਰਿਆਣਾ, ਗੁਜਰਾਤ, ਅਸਾਮ, ਉੜੀਸਾ ਦੀਆਂ ਸਰਕਾਰਾਂ ਆਪਣੇ ਸਾਰੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਪੈਨਸ਼ਨ ਦੇ ਡੀਏ ਵਿੱਚ ਵਾਧਾ ਕਰ ਚੁੱਕੀਆਂ ਨੇ। ਨਵੀਆਂ ਦਰਾਂ ਜਨਵਰੀ 2025 ਤੋਂ ਲਾਗੂ ਹੋ ਜਾਣਗੀਆਂ, ਜਿਸ ਵਿੱਚ 3 ਮਹੀਨਿਆਂ ਦਾ ਬਕਾਇਆ ਵੀ ਤੁਹਾਡੇ ਸਾਰੇ ਖਾਤਿਆਂ ਦੇ ਵਿੱਚ ਜਿਹੜਾ ਕਿ ਟ੍ਰਾਂਸਫਰ ਹੋਵੇਗਾ। ਅਪ੍ਰੈਲ ਦੀ ਤਨਖਾਹ ਜੋ ਕਿ ਮਈ ਵਿੱਚ ਮਿਲਣੀ ਹੈ, ਸਾਰੇ ਕਰਮਚਾਰੀਆਂ ਦੀ ਤਨਖਾਹ ਵਿੱਚ ਵਧੇ ਹੋਏ ਡੀਏ, ਡੀਆਰ ਅਤੇ ਪੈਨਸ਼ਨਾਂ ਦਾ ਜੋ ਲਾਭ ਮਿਲੇਗਾ। ਸੋ ਉੱਤਰਾਖੰਡ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਉੱਤਰਾਖੰਡ ਦੇ ਵਿੱਚ ਮੁੱਖ ਮੰਤਰੀ ਜੋ ਉਹਨਾਂ ਨੇ ਆਪਣੇ ਹਲਕੇ, ਆਪਣੇ ਰਾਜ ਦੇ ਲੋਕਾਂ ਲਈ ਇਹ ਵੱਡੀ ਰਾਹਤ ਦਿੱਤੀ ਹੈ, ਵੱਡੀ ਖੁਸ਼ਖਬਰੀ ਹੈ।